ਦੋ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਦਾ ਬਿਆਨ ਆਉਂਦਾ ਹੈ, ਲੜਾਈ ਕਰੋ, ਝਗੜਾ ਕਰੋ, ਸਾਮ ਕਰੋ, ਦੰਡ ਲਾਓ, ਬੇਦ ਲਾਓ, ਜੋ ਮਰਜ਼ੀ ਕਰੋ, ਦੋ ਹਜ਼ਾਰ ਸਤਾਈ ਦੀ ਵੋਟਾਂ ਜਿੱਤਣੀ ਜਿੱਤਣੀਆਂ ਨੇ?
ਅੱਜ ਇਸ ਰਾਜਨੀਤੀ ਨੇ ਇੰਨਾ ਗੰਦ ਪਾ ਦਿੱਤਾ ਆ ਕਿ ਜਿਹੜੀ ਸਾਡੀ ਦੇਸ਼ ਭਗਤੀ ਸੀ, ਸਾਡੀ ਪੰਜਾਬ ਭਗਤੀ ਸੀ, ਉਹ ਹੌਲੀ ਹੌਲੀ ਕਰਕੇ ਸਾਡੀਆਂ ਭਾਵਨਾਵਾਂ ਦੇ ਨਾਲ ਬਹਿ ਚੁੱਕੀ ਹੈ। ਸਿਸੋਦੀਆ ਸਾਹਿਬ ਵਰਗੇ ਵੀਹ ਆਏ ਤੇ ਵੀਹ ਗਏ। ਉਹ ਪੰਜਾਬ ਨੂੰ ਤਾਂ ਅਬਦਾਲੀ ਵਰਗੇ ਨਹੀਂ ਘੇਰ ਸਕੇ, ਤਗੜੇ ਅਲੈਗਜ਼ੈਂਡਰ ਨਹੀਂ ਘੇਰ ਸਕਿਆ, ਜਿਹਨੂੰ ਸਿਕੰਦਰ ਦਾ ਗ੍ਰੇਟ ਕਹਿੰਦੇ ਆ। ਇਹ ਕਿਹੜੇ ਬਾਗ ਦੀ ਮੂਲੀ ਹੈ? ਅੱਜ ਦਿੱਲੀਓਂ ਤੜੀ ਪਾਰ ਹੋ ਗਏ ਤਾਂ ਸ਼ੈਲਟਰ ਲੈਣ ਦੇ ਲਈ ਪੰਜਾਬ 'ਚ ਆ ਬੈਠੇ ਆ। ਮੈਂ ਹੈਰਾਨ ਆ ਇਹਨਾਂ ਤੇ, ਪੰਜਾਬ ਵਾਲਿਆਂ ਤੇ, ਵੀ ਕਦ ਤੱਕ ਤੁਸੀਂ ਇਹ ਗੁਲਾਮੀਆਂ ਕਰਨੀਆਂ। ਉੱਥੇ ਸਾਡੇ ਵਰਗਾ ਹੋਵੇ ਤੇ ਦੱਸੇ ਕਿੰਨੇ ਵੀਹਾਂ ਸੌ ਹੁੰਦਾ ਆ, ਕਿੱਦਾਂ ਤੂੰ ਪੰਜਾਬ ਦੀ ਧਰਤੀ ਤੇ ਆ ਕੇ ਕਹਿਣਾ ਵੀ ਭਰਾਵਾਂ ਨੂੰ ਭਰਾਵਾਂ ਨਾਲ ਲੜਾ ਦਾਂਗੇ। ਇਹ ਤੁਹਾਡੀਆਂ ਮਨਸੂਬੇ, ਚਾਹੇ ਬੀਜੇਪੀ ਚਾਹੇ ਆਮ ਆਦਮੀ, ਇਹ ਪੂਰੇ ਨਹੀਂ ਹੋਣੇ। ਹਮੇਸ਼ਾ ਪੰਜਾਬ ਦੇ ਲੋਕ ਪਿਆਰ ਨਾਲ ਰਹੇ ਤੇ ਪਿਆਰ 'ਚ ਹੀ ਰਹਿਣੇ।
ਐਦੂੰ ਵੱਡਾ ਬਦਲਾਅ ਕੀ ਚਾਹੀਦਾ? ਬਦਲਾਅ ਦਾ ਨਾਅਰਾ ਦੇ ਕੇ ਆਏ ਸੀ, ਇਹਨੇ ਕਹਿੰਦੇ ਵੀ ਲੜਾਈ ਕਰੋ, ਝਗੜਾ ਕਰੋ, ਸਤਾਈ ਦੇ ਵੋਟਾਂ ਜਿੱਤੋ, ਬਦਲਾਅ ਹੈਗਾ ਇਹ?
ਤਾਂ ਬਦਲਾਵ ਇਹੀ ਆਇਆ ਵੀ ਆਪਣੀ ਸੱਤਾ ਦੇ ਲਈ ਲੋਕਾਂ ਨੂੰ ਲੋਕਾਂ ਨਾਲ ਲੜਾ ਦਿਓ, ਆਪਣੀ ਕੁਰਸੀ ਦੇ ਲਈ ਖੂਨ ਬਹਾ ਦਿਓ। ਆਮ ਜਨਤਾ ਦੇ ਦਿਲਾਂ ਦੇ ਵਿੱਚ ਵੀ ਉਹੀ ਭਾਵਨਾ ਪਾਤੀ ਹੈ, ਮਾਰ ਡਾਲੋ, ਕਾਟ ਡਾਲੋ, ਝੂਠ ਬੋਲੋ, ਫਰੇਬ ਬੋਲੋ। ਉਹ ਕਿਹਦੇ ਨਾਲ ਝੂਠ ਫਰੇਬ ਬੋਲੋ?
ਹਾਲੇ ਥੋੜ੍ਹੀ ਬਹੁਤ ਜਲਾਲਤ ਹੈ ਭਗਵੰਤ ਮਾਨ 'ਚ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕੈਬਨਿਟ ਨੂੰ ਪੰਜਾਬੀਆਂ ਵਾਲੀ ਅਣਖ ਜਗਾਓ। ਪੰਜਾਬ ਤੋਂ ਢੋ ਢੋ ਕਿਉਂ ਉਧਰ ਨੂੰ ਭੇਜ ਰਹੇ ਹੋ ਯਾਰ? ਉਹ ਤੁਹਾਡੇ ਤੋਂ ਬਟੋਰਨ ਲਈ ਆ ਰਹੇ ਆ ਤੇ ਤੁਸੀਂ ਦੇਈ ਜਾ ਰਹੇ ਹੋ, ਦੋਨੋਂ ਹੱਥਾਂ ਨਾਲ ਵੰਡ ਰਹੇ ਹੋ।
ਸਤਿ ਸ਼੍ਰੀ ਅਕਾਲ, Recent Times ਦੇਖੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਇੱਕ ਭੁਚਾਲ, ਇੱਕ ਅਜਿਹਾ ਬਿਆਨ ਪੰਜਾਬ ਦੀ ਰਾਜਨੀਤੀ ਵਿੱਚ ਸੱਤਾਧਰ ਪਾਰਟੀ ਦੇ ਦਿੱਲੀ ਦੇ ਇੱਕ ਆਗੂ ਮਨੀਸ਼ ਸਿਸੋਦੀਆ ਦੇ ਵੱਲੋਂ ਦਿੱਤਾ ਜਾਂਦਾ ਹੈ ਕਿ ਲੜਾਈ ਕਰੋ, ਝਗੜਾ ਕਰੋ, ਸੱਚ ਬੋਲੋ, ਝੂਠ ਬੋਲੋ, ਸਾਮ ਦਾਮ ਦੰਡ ਭੇਦ ਜੋ ਮਰਜ਼ੀ ਕਰੋ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਅਸੀਂ ਜਿੱਤਣੀਆਂ ਹੀ ਜਿੱਤਣੀਆਂ ਨੇ। ਔਰ ਲੋਕਾਂ ਦੇ ਵੱਲੋਂ ਉਸ ਲੋਕ ਮਿਲਣੀ ਦੇ ਵਿੱਚ ਨਾਅਰੇ ਵੀ ਲਗਾਏ ਜਾਂਦੇ ਨੇ ਔਰ ਉਸ ਲੋਕ ਮਿਲਣੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬੈਠੇ ਹੁੰਦੇ ਨੇ, ਜੋ ਵਿੱਚ ਬੈਠੇ ਹੋਏ ਇਹ ਸਭ ਕੁਝ ਦੇਖ ਰਹੇ ਹੁੰਦੇ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਲੋਕਾਂ ਨੂੰ ਇੱਕ ਦਿੱਲੀ ਦੇ ਆਗੂ ਦੇ ਵੱਲੋਂ ਜਿਹੜਾ ਹੈ ਉਹ ਉਲਝਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦੇ ਕੰਮ ਕਰਨ ਲਈ ਉਹਨੂੰ ਪ੍ਰੇਰਿਆ ਜਾ ਰਿਹਾ। ਮੇਰੇ ਨਾਲ ਮੌਜੂਦ ਨੇ ਅ, ਅਲਬਰਟ ਦੂਆ ਜੀ, ਜੋ ਪਿਛਲੇ ਦਿਨੀਂ ਇੱਕ ਚੋਣ ਵੀ ਲੜ ਚੁੱਕੇ ਨੇ, ਜ਼ਿਮਨੀ ਚੋਣ ਲੁਧਿਆਣਾ ਦੀ ਇਹਨਾਂ ਨੇ ਲੜੀ ਸੀ ਤੇ ਨਾਲ ਦੀ ਨਾਲ ਅ, ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਹਮੇਸ਼ਾ ਐਕਟਿਵ ਰਹਿੰਦੇ ਨੇ। ਆਓ ਮੁਲਾਕਾਤ ਕਰ ਕਰ ਤੁਹਾਡੀ। ਅ, ਸਤਿ ਸ਼੍ਰੀ ਅਕਾਲ ਦੂਆ ਜੀ, ਬਹੁਤ ਬਹੁਤ ਸਵਾਗਤ ਹੈ।
Thank you Kulwant ਜੀ, ਤੇ ਤੁਹਾਡੇ ਰੀਸੈਂਟ ਟੀਵੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਤੁਸੀਂ ਭਖਦੇ ਮੁੱਦੇ ਲੈ ਕੇ ਜਨਤਾ ਜਨਤਾ ਦੇ ਮੁਖਾਤਿਬ ਕਰਦੇ ਹੋ ਸਾਨੂੰ, ਉਹਦੇ ਲਈ ਤੁਹਾਡਾ ਧੰਨਵਾਦ।
ਦੋ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਦਾ ਬਿਆਨ ਆਉਂਦਾ ਹੈ ਕਿ ਲੜਾਈ ਕਰੋ, ਝਗੜਾ ਕਰੋ, ਸ਼ਾਮ ਕਰੋ, ਡੰਡ ਲਾਓ, ਬੇਦ ਲਾਓ, ਜੋ ਮਰਜ਼ੀ ਕਰੋ, ਦੋ ਹਜ਼ਾਰ ਸਤਾਈ ਦੀ ਵੋਟਾਂ ਜਿੱਤਣੀ ਜਿੱਤਣੀਆਂ ਨੇ, ਕਿਵੇਂ ਦੇਖਦੇ ਹੋ?
ਦੇਖਣ ਦੀ ਗੱਲ ਇਹ ਹੈ ਜੀ, ਸਾਡੀ ਦੁਨੀਆ, ਮੈਂ ਖਾਸ ਕਰਕੇ ਪੰਜਾਬ ਦਾ ਜੰਮਪਲ ਹਾਂ ਜੀ, ਪੰਜਾਬ ਦੀ ਮਿੱਟੀ, ਪੰਜਾਬ ਦਾ ਖੂਨ ਇਹਨਾਂ ਰਗਾਂ 'ਚ ਚੱਲਦਾ ਆ ਅਤੇ ਗੁਲਾਮੀ ਨਹੀਂ ਝੱਲੀ ਜਾਂਦੀ, ਮੱਕਾਰੀ ਨਹੀਂ ਝੱਲੀ ਜਾਂਦੀ। ਗੱਲ ਪੰਜਾਬ ਉਹ ਅਣਖੀ ਯੋਧਿਆਂ ਦੀ ਧਰਤੀ ਰਹੀ ਹੈ ਜਿਹਦਾ ਇਤਿਹਾਸ ਗਵਾਹ ਆ, ਉਹ ਸਾਨੂੰ ਦੱਸਣ ਦੀ ਲੋੜ ਨਹੀਂ। ਹਰੀ ਸਿੰਘ ਨਲਵਾ ਜੀ, ਬਾਬਾ ਦੀਪ ਸਿੰਘ ਜੀ ਅਤੇ ਹੋਰ ਵੀ ਬਹੁਤ ਸੈਂਕੜਿਆਂ ਹਜ਼ਾਰਾਂ ਰਾਜਗੁਰੂ, ਸੁਖਦੇਵ, ਭਗਤ ਸਿੰਘ, ਸਾਡੇ ਕਰਤਾਰ ਸਿੰਘ ਸਰਾਭਾ ਜੀ, ਬਹੁਤ ਸ਼ਹੀਦ ਹੋਏ ਨੇ, ਸਾਡੇ ਊਧਮ ਸਿੰਘ ਜੀ, ਬਹੁਤ ਕੁਰਬਾਨੀਆਂ ਸਾਡੀਆਂ ਦਿੱਤੀਆਂ, ਕੁਰਬਾਨੀਆਂ ਹੋਈਆਂ ਕੌਮ ਨੂੰ ਬਚਾਉਣ ਦੇ ਲਈ, ਮਨੁੱਖਤਾ ਨੂੰ ਬਚਾਉਣ ਦੇ ਲਈ, ਪ੍ਰਾਂਤ ਨੂੰ ਬਚਾਉਣ ਦੇ ਲਈ। ਅਸੀਂ ਉਹ ਪੰਜਾਬ ਦੇ ਵਸਨੀਕ ਹੈ। ਅੱਜ ਇਸ ਰਾਜਨੀਤੀ ਨੇ ਇੰਨਾ ਗੰਦ ਪਾ ਦਿੱਤਾ ਆ ਕਿ ਜਿਹੜੀ ਸਾਡੀ ਦੇਸ਼ ਭਗਤੀ ਸੀ, ਸਾਡੀ ਪੰਜਾਬ ਭਗਤੀ ਸੀ, ਉਹ ਹੌਲੀ ਹੌਲੀ ਕਰਕੇ ਸਾਡੀਆਂ ਭਾਵਨਾਵਾਂ ਦੇ ਨਾਲ ਵਹਿ ਚੁੱਕੀ ਹੈ। ਅੱਜ ਉਹ ਭਗਤੀ ਕਿਤੇ ਨਜ਼ਰ ਨਹੀਂ ਆਉਂਦੀ ਜਿਹੜੀ ਨਿਸਵਾਰਥ ਭਗਤੀ ਸੀ। ਅੱਜ ਲੋਕਾਂ ਨੂੰ ਵੰਡ ਕੇ ਰੱਖਤਾ। ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਲੋਕਾਂ ਨੂੰ, ਕਿਉਂਕਿ ਬੋਲਣ ਨੂੰ ਚੰਗੀਆਂ ਨੇ, ਸੁਣਨ ਨੂੰ ਚੰਗੀਆਂ ਨੇ। ਜਿਵੇਂ ਮੈਂ ਤਾਂ ਅੱਗੇ ਵੀ ਦੱਸਦਾ ਹੁੰਦਾ ਵੀ ਚੋਰੀ ਨਹੀਂ ਕਰਨੀ, ਹਰਾਮਕਾਰੀ ਨਹੀਂ ਕਰਨੀ, ਝੂਠੀ ਗਵਾਹੀ ਨਹੀਂ ਦੇਣੀ, ਬੇਗਾਨੇ ਮਾਲ ਦਾ ਲਾਲਚ ਨਹੀਂ ਕਰਨਾ। ਇਹ ਉਹ ਗੱਲਾਂ ਨੇ ਜਿਹੜੀਆਂ ਲੋਕਾਂ ਨੂੰ ਚੰਗੇ ਰਾਹਾਂ 'ਤੇ ਲਿਜਾਂਦੀਆਂ। ਲੋਕ ਵਿਚਾਰੇ ਕੀ ਕਰਨ, ਜਦੋਂ ਰਾਜਿਆਂ ਦੀਆਂ ਰਿਆਸਤਾਂ ਖਤਮ ਕੀਤਾ ਕੀਤੀਆਂ ਗਈਆਂ, ਲੋਕਤੰਤਰ ਲਿਆਂਦਾ ਗਿਆ, ਉਦੋਂ ਇਹ ਕਹਿ ਕੇ ਲਿਆਂਦਾ ਗਿਆ ਵੀ ਸਾਰੀ ਬਰਾਬਰਤਾ ਹੋਏਗੀ, ਵੀ ਸਭ ਦੀ ਬਰਾਬਰਤਾ। ਅੱਜ ਜਿੱਥੇ ਅਸੀਂ ਆਪਣੇ ਧਰਮਾਂ 'ਚ ਵੱਖ-ਵੱਖ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਉੱਥੇ ਹੀ ਸਾਨੂੰ ਪਾਰਟੀਆਂ 'ਚ ਵੀ ਵੰਡ ਕੇ ਰੱਖਤਾ। ਇਲੈਕਸ਼ਨਾਂ ਨੇ ਤਾਂ ਮੈਨੂੰ ਉਹ ਮਜ਼ਾ ਚਖਾਇਆ ਕਿ ਆ ਧਰਮਾਂ ਤੋਂ ਉੱਤੇ ਉੱਠ ਜਾਂਦੀਆਂ ਪਾਰਟੀਆਂ, ਅਤੇ ਜਿਹੜੇ ਅੱਜ ਦਲ ਬਦਲੂ, ਕੋਈ ਇੱਧਰਲੀ ਪਾਰਟੀ ਛੱਡ ਕੇ ਉੱਧਰ ਜਾਂਦਾ, ਉੱਧਰਲੀ ਪਾਰਟੀ, ਉਹ ਧਰਮ ਤੋਂ ਵੀ ਉੱਤੇ ਆ। ਅਤੇ ਗੱਲ ਆ ਗਈ ਮਨੀਸ਼ ਸਿਸੋਦੀਆ ਜੀ ਦੀ, ਬਹੁਤ ਹੀ ਸਾਡੇ ਰਿਸਪੈਕਟਡ ਸੀਗੇ, ਮੈਂ ਮੰਨਦਾ ਸੀ ਵੀ ਯਾਰ ਹਾਂ ਸੀਗੇ ਹੀ ਕਹੂੰਗਾ ਜੀ ਮੈਂ।
ਸੀਗੇ,
ਆ ਬਿਆਨਬਾਜ਼ੀ ਸੁਣਨ ਤੋਂ ਬਾਅਦ ਜੋ ਬਿਆਨਬਾਜ਼ੀ ਉੱਭਰ ਕੇ ਬਾਹਰ ਆਈ ਹੈ, ਇਹਨਾਂ ਦੀ ਇੰਨੀ ਮੈਂ ਰਿਸਪੈਕਟ ਕਰਦਾ ਸੀ ਕਿ ਕਿੰਨੇ ਸਿੰਸੀਅਰ ਲੀਡਰ ਨੇ ਯਾਰ, ਪੰਜਾਬ ਭਾਰਤ ਦਾ ਹਿੱਤ ਸਮਝਣ ਵਾਲੇ, ਦਿਲ ਦਿੱਲੀ ਦਾ ਹਿੱਤ ਸਮਝਣ ਵਾਲੇ। ਜਦੋਂ ਇਹਨਾਂ ਨੂੰ ਅੰਦਰ ਵੀ ਕੀਤਾ ਗਿਆ ਤਾਂ ਮੈਨੂੰ ਐਂ ਲੱਗਿਆ ਯਾਰ ਜਾਗਤੀ ਹੋ ਗਈ, ਧੱਕਾ ਹੋ ਗਿਆ ਯਾਰ, ਗਊ ਨਾਲ ਧੱਕਾ ਹੋ ਗਿਆ ਯਾਰ, ਗਊ ਮਾਂ ਹੁੰਦੀ ਨਾ ਸਾਡੀ ਵੀ ਯਾਰ, ਬਹੁਤ ਉਹਦੇ ਨਾਲ ਧੱਕਾ ਹੋ ਗਿਆ, ਸਾਊ ਬੱਚਾ। ਹੁਣ ਗੱਲ ਕੀ ਆਈ, ਵੀ ਜਨਾਬ ਕਹਿ ਰਹੇ ਆ ਵੀ ਦੋ ਹਜ਼ਾਰ ਸਤਾਈ ਹੋਏ, ਤੁਸੀਂ ਸੱਤਾ ਦੇ ਏਡੇ ਭੁੱਖੇ ਹੋ ਗਏ ਹੋ ਯਾਰ। ਅੱਜ ਝੂਠੀਆਂ ਗੱਲਾਂ ਕਰਕੇ ਆਉਂਦੇ ਆ, ਚਾਹੇ ਬੀਜੇਪੀ ਵੀ ਹੈ ਜੀ, ਪਰਿਵਾਰਵਾਦ ਬੰਦ ਕਰੇਂਗੇ, ਹਮ ਪਰਿਵਾਰਵਾਦ ਕੋ ਬੜਾਵਾ ਨਹੀਂ ਹੋਣੇ ਦੇਂਗੇ। ਇਹ ਆਂਦੇ ਆ, ਲਾਓ ਜੀ ਕੁਰਸੀਆਂ ਮੱਲੀ ਰੱਖੀਆਂ, ਆਹ ਫਲਾਨੇ ਨੇ ਕੁਰਸੀ ਲੈ ਲਈ, ਢਿਮਕੇ ਨੇ ਲੈ ਲਈ, ਅਸੀਂ ਲੈ ਲਈ। ਹੁਣ ਕੀ ਕਰ ਰਹੇ ਹਾਂ ਅਸੀਂ? ਅਸੀਂ ਵੀ ਉਹਨਾਂ ਗੱਲਾਂ ਤੇ ਹੀ ਆ, ਸੱਤਾ ਛੱਡ ਕੇ ਹੀ ਨਹੀਂ ਰਾਜੀ। ਤੁਸੀਂ ਤਾਂ ਲੋਕਪਾਲ ਬਿੱਲ ਲੈ ਕੇ ਆਏ ਸੀ, ਲੋਕਪਾਲ ਬਿੱਲ ਦੀ ਗੱਲ ਲੈ ਕੇ ਆਏ ਸੀ, ਅੱਜ ਕਿੱਥੇ ਆ ਲੋਕਪਾਲ ਬਿੱਲ? ਉਹ ਨਜ਼ਰ ਹੀ ਨਹੀਂ ਆ ਰਿਹਾ। ਕੁਰਸੀ ਦੀ ਲੜਾਈ ਲੜੀ ਜਾ ਰਹੀ ਹੈ, ਸੱਤਾ ਦੀ ਲੜਾਈ ਲੜੀ ਜਾ ਰਹੀ ਹੈ। ਕਹਿ ਰਹੇ ਅਸੀਂ ਸਾਮ ਦਾਮ ਦੰਡ ਵੇਦ ਵਰਤਾਂਗੇ। ਉਹ ਅੱਜ ਇਹਨਾਂ ਦੇ ਮੂੰਹ ਚੋਂ ਪਰਮੇਸ਼ਰ ਨੇ ਕਢਾ ਦਿੱਤਾ, ਵਰਤ ਤਾਂ ਹੋ ਹੀ ਰਹੇ ਹੈ। ਤਾਜ਼ੇ ਇਲੈਕਸ਼ਨ ਲੰਘ ਕੇ ਗਏ ਆ, ਇਹਨਾਂ ਨੇ ਸਾਮ ਵੀ ਵੰਡਿਆ, ਦਾਮ ਵੰਡ, ਹਰ ਇੱਕ ਚੀਜ਼ ਵੰਡੀ, ਸਾਮ ਦਾਮ ਦੰਡ ਵੇਦ ਸਾਰਾ ਕੁਝ ਵਰਤਿਆ। ਉਹਦੇ ਵਿੱਚ ਕੀ ਆ ਜਾਂਦਾ? ਝੂਠ ਆ ਜਾਂਦਾ, ਝੂਠ ਆ ਜਾਂਦਾ, ਫਰੇਬ ਆ ਜਾਂਦਾ, ਲੜਾਈ ਝਗੜੇ ਆ ਜਾਂਦੇ। ਉਹ ਇਹਨਾਂ ਦੇ ਬਿਆਨ ਨੇ ਬੋਲਤੇ ਨੇ। ਇਹ ਹੇਟ ਸਪੀਚ ਹੈ। ਇੱਥੇ ਲਾਅ ਬਣ ਜਾਂਦਾ ਥੋੜ੍ਹੀ ਦੇਰ ਬਾਅਦ ਵੀ ਨਫ਼ਰਤ ਦੀ ਸਪੀਚ ਕਰਨ ਵਾਲੇ ਦੇ ਉੱਤੇ ਐਫ ਆਈ ਆਰ ਹੋ ਜਾਣੀ। ਕਿਹਦੇ ਲਈ? ਵੀ ਮਾਤੜ ਕਮਿਊਨਿਟੀ ਜਾਂ ਮਾਤੜ ਲੀਡਰ ਜਾਂ ਮਾਤੜ ਬੰਦਾ ਨਾ ਕੋਈ ਬੋਲ ਦੇਵੇ। ਇਹ ਤਗੜਿਆਂ ਦੀ ਅਖਤਿਆਰ ਹੈ, ਤਗੜੇ ਤਾਂ ਕਾਨੂੰਨ ਬਣਾਉਂਦੇ ਹੈ ਲਾਗੂ ਮਾੜਿਆਂ ਤੇ ਕਰਨ ਦੇ ਲਈ, ਉਹਨਾਂ ਲਈ ਕਾਨੂੰਨ ਥੋੜ੍ਹੀ ਹੈ। ਅੱਜ ਜਾ ਕੇ ਪੰਜਾਬ 'ਚ ਬੜਕ ਮਾਰਦਾ, ਜਾ ਕੇ ਮਾਰੇ ਤਾਂ ਥਾਪੀ ਦਿੱਲੀ 'ਚ, ਉਹ ਨਿਕਲਣ ਦਿੰਦੇ ਆਵਾਜ਼। ਚਾਹੇ ਲੋਕ ਇਹਨਾਂ ਨੂੰ ਏ ਪਾਰਟੀ ਬੀ ਪਾਰਟੀ ਦੇਣ, ਕੋਈ ਨਹੀਂ ਚਾਹੁੰਦਾ ਹੁੰਦਾ ਵੀ ਮੇਰੀ ਕੁਰਸੀ 'ਤੇ ਆ ਕੇ ਕੋਈ ਬਹਿ ਜੇ। ਇਸ ਲਈ ਇਹ ਜਿਹੜੀ ਗੱਲ ਬਹੁਤ ਹੀ ਨਿੰਦਣੀਏ ਗੱਲ ਹੈ, ਬਹੁਤ ਹੀ ਓਛੀ ਗੱਲ ਹੈ। ਅੱਜ ਮੈਨੂੰ ਗੱਲ ਯਾਦ ਆਉਂਦੀ ਹੈ ਵਿੰਸਟਨ ਚਰਚਹਿਲ ਜੀ ਦੀ। ਇਹ ਸੰਨ ਉੱਨੀ ਸੌ ਸੰਤਾਲੀ ਦੀ ਡਿਬੇਟਾਂ ਦੀ ਗੱਲ ਹੈ, ਜਦੋਂ ਉਹ ਕਹਿੰਦੇ, ਮੈਂ ਤੁਹਾਨੂੰ ਪੜ੍ਹ ਕੇ ਦੱਸਦਾ, ਉਹਨਾਂ ਨੇ ਭਾਰਤੀ ਰਾਜਨੀਤਿਕਾਂ ਲਈ ਕਿਹਾ ਸੀ, ਜਿਹੜੇ ਸਿਆਸਤਦਾਨ ਨੇ, ਸੱਤਾ ਉਹਨਾਂ ਦੇ ਹੱਥਾਂ ਵਿੱਚ ਜਾਵੇਗੀ ਜੋ ਬੇਈਮਾਨ, ਧੋਖੇਬਾਜ਼ ਤੇ ਲੁਟੇਰੇ ਹੋਣਗੇ। ਭਾਰਤੀ ਨੇਤਾ ਨੀਵੇਂ ਦਰਜੇ ਦੇ ਤੇ ਕੱਚੇ ਹੋਣਗੇ। ਉਹ ਮਿੱਠੇ ਬੋਲ ਬੋਲਣਗੇ ਪਰ ਬੇਸਮਝ ਦਿਲ ਵਾਲੇ ਹੋਣਗੇ। ਆਪਸ ਵਿੱਚ ਹੀ ਲੜਦੇ ਰਹਿਣਗੇ ਤੇ ਭਾਰਤ ਨਾਜ ਰਾਜਨੀਤਿਕ ਝਗੜਿਆਂ ਵਿੱਚ ਹੀ ਫਸ ਜਾਵੇਗਾ। ਅੱਜ ਗੱਲ ਉਹ ਵਿੰਸਨ ਵਿੰਸਟਨ ਚਰਚਹਿਲ ਦੀ ਗੱਲ ਯਾਦ ਆਉਂਦੀ ਹੈ, ਜਿਹੜੀ ਸੰਨ ਉੱਨੀ ਸੌ ਸੰਤਾਲੀ ਦੇ ਦਹਾਕੇ 'ਚ ਉਹਨਾਂ ਨੇ ਕਹੀ ਵੀ ਇਹ ਲੋਕ ਅੱਜ ਦੇਖ ਰਹੇ ਹੋ ਵੀ ਲੜ ਰਹੇ ਆ, ਝਗੜ ਰਹੇ ਆ, ਗੱਲਾਂ ਬਹੁਤ ਅੱਛੀਆਂ ਕਰ ਰਹੇ ਆ, ਪਰ ਜਿਹੜੀ ਕੁਦਰਤ ਹੈ, ਜਿਹਨੂੰ ਅਸੀਂ ਸੁਪਰ ਨੈਚੁਰਲ ਪਾਵਰ ਕਹਿੰਦੇ ਆ, ਅਸੀਂ ਕ੍ਰਿਸਚਨ ਯਹੋਵਾ ਪਰਮੇਸ਼ਰ ਕਹਿੰਦੇ ਆ, ਉਹ ਇਹਨਾਂ ਦੇ ਮੂੰਹ ਚੋਂ ਕਹਿ ਕੇ ਗੱਲ ਕਢਵਾਉਂਦੇ ਆ। ਅੱਜ ਗੱਲ ਨਿਕਲ ਕੇ ਬਾਹਰ ਆ ਗਈ ਹੈ।
ਦੋਸਤ ਸਾਹਿਬ, ਇਹ ਮੇਰੀ ਗੱਲ ਇੱਕ ਗੱਲ ਥੋੜ੍ਹੀ ਜਿਹੀ ਧਿਆਨ ਦਿਓ, ਮੇਰੀ ਗੱਲ ਬਦਲਾਅ ਆ ਗਿਆ, ਐਦੂ ਵੱਡਾ ਬਦਲਾਅ ਕੀ ਚਾਹੀਦਾ?
ਇਹਨਾਂ ਨੇ ਹਾਂਜੀ ਜੀ
ਬਦਲਾਅ ਦਾ ਨਾਅਰਾ ਦੇ ਕੇ ਆਏ ਸੀ, ਇਹਨੇ ਕਹਿੰਦੇ ਵੀ ਲੜਾਈ ਕਰੋ, ਝਗੜਾ ਕਰੋ, ਸਤਾਈ ਦੇ ਵੋਟਾਂ ਜਿੱਤੋ, ਬਦਲਾਅ ਆ ਗਿਆ ਇਹ।
ਜੀ ਅੱਜ ਇੰਨਾ ਬਦਲਾਵ ਲੈ ਕੇ ਆ ਗਏ ਆ ਵੀ ਜਿੱਥੇ ਅਸੀਂ ਕਹਿਣਾ ਵੀ ਪੜੋਸੀ ਨੂੰ ਆਪਣੇ ਨੂੰ ਪਿਆਰ ਕਰੋ, ਆਪਣੇ ਰਿਸ਼ਤੇਦਾਰ ਨੂੰ ਪਿਆਰ ਕਰੋ, ਨਾਲ ਦੇ ਨੂੰ ਪਿਆਰ ਕਰੋ। ਉੱਥੇ ਸਿਵਲ ਵਾਰ ਦੀ ਇੰਡੀਕੇਸ਼ਨ ਦੇ ਰਹੇ ਆ। ਇਹ ਕਹਿ ਰਹੇ ਲੜੋ ਝਗੜੋ, ਆਪਸ 'ਚ ਲੜੀ ਜਾਓ ਝਗੜੀ ਜਾਓ। ਨਾ, ਪੁਲਿਸ ਇਹਨਾਂ ਦੀ ਸੇਵਾ ਦੇ ਲਈ ਨਹੀਂ ਬਣੀ, ਪੁਲਿਸ ਜਨਤਾ ਦੀ ਰਾਖੀ ਦੇ ਲਈ ਬਣੀ ਆ। ਪੁਲਿਸ ਪਾਰਟੀਆਂ ਦੀ ਸੇਵਾ ਲਈ ਨਹੀਂ ਬਣੀ। ਅੱਜ ਜਨਰੇਸ਼ਨ ਪੜ੍ਹ ਚੁੱਕੀ ਹੈ। ਅੱਜ ਕਿਉਂ ਪੰਜਾਬ ਦਾ ਯੂਥ, ਇੰਡੀਆ ਦਾ ਯੂਥ ਬਾਹਰ ਜਾ ਕੇ ਵਾਪਸ ਹੀ ਨਹੀਂ ਆਉਣਾ ਚਾਹੁੰਦਾ ਯਾਰ? ਕਿਉਂ? ਇਹਨਾਂ ਨੇ ਅੱਜ ਤਾਈਂ ਇੱਕ ਪ੍ਰੋਪੋਗੰਡਾ ਉਠਾਇਆ, ਅੰਗਰੇਜ਼ਾਂ ਨੇ, ਗੋਰਿਆਂ ਨੇ ਰਾਜ ਕੀਤਾ ਸਾਡੇ ਤੇ, ਮੁਗਲਾਂ ਨੇ ਰਾਜ ਕੀਤਾ। ਉਹ ਯਾਰ ਉਹ ਕਹਾਣੀਆਂ 'ਚ ਰਹਿ ਗਿਆ। ਅੱਜ ਉਹੀ ਮੁਗਲ ਕਦੀ ਤੁਸੀਂ ਯੂ ਏ ਈ ਜਾਂਦੇ ਹੋ, ਕਦੀ dubai ਜਾਂਦੇ ਹੋ, ਉੱਥੇ ਗੇੜਾ ਦਿੰਦੇ ਹੋ ਜਾ ਕੇ, ਕਹਿੰਦੇ ਸਾਡੇ ਭਰਾ ਆ। ਅੱਜ ਗੋਰਿਆਂ 'ਚ ਜਾਂਦੇ ਹੋ, ਤੁਹਾਡੇ ਭਰਾ ਆ। ਦੁਸ਼ਮਣ ਅਸੀਂ ਆ। ਉਹ ਦੁਸ਼ਮਣ ਭਾਰਤ ਦੀ ਜਨਤਾ ਰਹਿ ਗਈ, ਦੁਸ਼ਮਣ ਪੰਜਾਬ ਦੀ ਜਨਤਾ ਰਹਿ ਗਈ। ਉਹ ਕਾਹਦੀਆਂ ਤੁਸੀਂ ਰੋਟੀਆਂ ਸਿਆਸਤ ਦੀਆਂ ਸੇਕਣੀਆਂ, ਉਹਨਾਂ ਨੂੰ ਨਿਰਦੇਸ਼ ਦਿੰਦੇ ਆ ਵੀ ਲੜ ਲੜ ਮਰ ਜਾਓ, ਝੂਠ ਬੋਲੋ, ਫਰੇਬ ਬੋਲੋ। ਉਹ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਇਹ ਓਛੀਆਂ ਆਪਣੀਆਂ ਹਰਕਤਾਂ ਦੀ ਖਾਤਰ। ਅੱਜ ਇਹਨਾਂ ਨੇ ਜਿੱਥੇ ਤਾਂ ਆਪ ਕਰਪਟ ਸੀਗੇ, ਇਹਨਾਂ ਨੇ ਵੋਟਰਾਂ ਦੇ ਦਿਲਾਂ ਦੇ ਵਿੱਚ ਵੀ ਕਰਪਸ਼ਨ ਪਾਤੀ ਹੈ, ਆਮ ਜਨਤਾ ਦੇ ਦਿਲਾਂ ਦੇ ਵਿੱਚ ਵੀ ਉਹੀ ਭਾਵਨਾ ਪਾਤੀ ਹੈ, ਮਾਰ ਡਾਲੋ, ਕਾਟ ਡਾਲੋ, ਝੂਠ ਬੋਲੋ, ਫਰੇਬ ਬੋਲੋ। ਉਹ ਕਿਹਦੇ ਨਾਲ ਝੂਠ ਫਰੇਬ ਬੋਲੋ?
ਪਰ ਇੱਕ ਗੱਲ, ਤੁਸੀਂ ਉਹ ਵੀਡੀਓ ਤੁਸੀਂ ਵੀ ਦੇਖੀ ਹੋਣੀ ਆ, ਉਸ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬੈਠੇ ਨੇ। ਨਾ ਤਾਂ ਉਹਨਾਂ ਨੇ ਉਸ ਗੱਲ ਦੇ ਉੱਤੇ ਤਾੜੀ ਮਾਰੀ ਔਰ ਨਾ ਜਿਹੜਾ ਉਹਨਾਂ ਨੇ ਜੈਕਾਰਾ, ਮਤਲਬ ਕਿ ਕਹਿ ਲਈਏ ਕਿ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ, ਨਾ ਉਹਦਾ ਕੋਈ ਜਵਾਬ ਦਿੱਤਾ। ਕੀ ਦੇਖਦੇ ਹੋ ਕਿ ਹਾਲੇ ਥੋੜ੍ਹੀ ਬਹੁਤ ਜਲਾਲਤ ਹੈ ਭਗਵੰਤ ਮਾਨ 'ਚ?
ਉਹ ਮਹਾਰਾਜ ਸਾਡੇ ਬਹੁਤ ਹੀ ਰਿਸਪੈਕਟਡ ਭਗਵੰਤ ਸਿੰਘ ਮਾਨ ਜੀ ਆਪਣੇ ਮੁੱਖ ਮੰਤਰੀ ਨੇ। ਉਹ ਜਿਹੜੀ ਤਾੜੀ ਨਹੀਂ ਵੱਜੀ ਜਾਂ ਜੈਕਾਰਾ ਨਹੀਂ ਵੱਜਿਆ, ਉਹਨਾਂ ਦੇ ਸਿਰ ਦੀ ਜਿਹੜੀ ਪੀਲੀ ਪਗੜੀ ਹੈ ਨਾ ਭਾਜੀ, ਉਹਦਾ ਕੁਛ ਤਾਂ ਅਸਰ ਹੈ ਯਾਰ। ਉਹ ਰੂਹ ਕਿਤੇ ਤਾਂ ਕੰਮ ਕਰਦੀ ਹੈ। ਸਾਡੇ ਅਮਰ ਸ਼ਹੀਦ ਭਗਤ ਸਿੰਘ ਜੀ ਦੀ ਰੂਹ ਕਿਤੇ ਤਾਂ ਕੰਮ ਕਰਦੀ ਹੈ, ਪੰਜਾਬੀਆਂ ਦੀ ਅਣਖ ਕਿਤੇ ਤਾਂ ਕੰਮ ਕਰਦੀ ਹੈ। ਅੱਜ ਮੈਂ ਹੱਥ ਹੀ ਜੋੜ ਸਕਦਾ ਇਹਨਾਂ ਅੱਗੇ, ਕਿਉਂਕਿ ਮੈਂ ਤਾਂ ਕੋਸ਼ਿਸ਼ ਕੀਤੀ ਸੀ ਵੀ ਸੁਧਾਰ ਲਿਆਉਣ ਦੀ, ਵੀ ਸੁਧਾਰ ਆਵੇ, ਪਰ ਉਹ ਸੁਧਾਰ ਆਏਗਾ, ਬਦਲਾਵ ਆਏਗਾ। ਅੱਜ ਤਾਂ ਬਦਲਾਵ ਇਹੀ ਆਇਆ ਵੀ ਆਪਣੀ ਸੱਤਾ ਦੇ ਲਈ ਲੋਕਾਂ ਨੂੰ ਲੋਕਾਂ ਨਾਲ ਲੜਾ ਦਿਓ, ਆਪਣੀ ਕੁਰਸੀ ਦੇ ਲਈ ਖੂਨ ਬਹਾ ਦਿਓ, ਆਪਣੀ ਸੱਤਾ ਦੇ ਲਈ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿਓ। ਪਰ ਬਦਲਾਵ ਦੀ ਜ਼ਰੂਰਤ ਹੈ। ਜੇ ਅੰਬੇਦਕਰ ਸਾਹਿਬ ਦੀ ਆਪਾਂ ਤਸਵੀਰ ਸੁਸ਼ੋਭਿਤ ਕੀਤੀ ਹੈ, ਬਾਬਾ ਸਾਹਿਬ ਅੰਬੇਦਕਰ ਦੀ, ਤੇ ਇਹ ਨਹੀਂ ਵੀ ਅਸੀਂ ਸਿਰਫ ਉਹ ਸਜਾ ਕੇ ਰੱਖਣੀ ਹੈ। ਇਹ ਨਹੀਂ ਵੀ ਅਮਰ ਸ਼ਹੀਦ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਤਸਵੀਰ ਸੁਸ਼ੋਭਿਤ ਕੀਤੀ ਹੈ ਤੇ ਉਹ ਸਜਾ ਕੇ ਰੱਖਣੀ। ਉਹਨਾਂ ਦੇ ਉਸੂਲ, ਉਹਨਾਂ ਦੀ ਦੇਸ਼ ਪ੍ਰਤੀ ਵਫਾਦਾਰੀ, ਦੇਸ਼ ਪ੍ਰੇਮ ਇਹਨਾਂ ਦੇ ਦਿਲਾਂ ਦੇ ਵਿੱਚ ਹੈ। ਤੇ ਮੈਂ ਇਹ ਕਹਿਣਾ ਚਾਹੂੰਗਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕੈਬਨਿਟ ਨੂੰ, ਪੰਜਾਬੀਆਂ ਵਾਲੀ ਅਣਖ ਜਗਾਓ। ਪੰਜਾਬ ਤੋਂ ਢੋ ਢੋ ਕਿਉਂ ਉੱਧਰ ਨੂੰ ਭੇਜ ਰਹੇ ਹੋ ਯਾਰ? ਉਹ ਤੁਹਾਡੇ ਤੋਂ ਬਟੋਰਨ ਲਈ ਆ ਰਹੇ ਆ ਤੇ ਤੁਸੀਂ ਦੇਈ ਜਾ ਰਹੇ ਹੋ, ਦੋਨੋਂ ਹੱਥਾਂ ਨਾਲ ਵੰਡ ਰਹੇ ਹੋ। ਕਾਹਦੇ ਲਈ ਯਾਰ? ਆਪਣਾ ਸਰਮਾਇਆ ਆ ਆਪਣੇ ਕੋਲ ਰੱਖੋ, ਇਹਨੂੰ ਪੰਜਾਬ ਦੀ ਡਿਵੈਲਪਮੈਂਟ ਦੇ ਲਈ, ਉਹਦੀ ਜਵਾਨੀ ਦੇ ਲਈ ਯੂਜ਼ ਕਰੋ, ਨਾ ਕਿ ਲੋਕਾਂ 'ਚ ਲੜਾਈ ਕਰਨ ਦੀ।
ਲੈਂਡ ਪੂਲਿੰਗ ਪਾਲਿਸੀ ਆਈ, ਬੜਾ ਜ਼ੋਰ ਸ਼ੋਰ ਨਾਲ ਲੈਂਡ ਪੂਲਿੰਗ ਪਾਲਿਸੀ ਦਾ ਇਹਨਾਂ ਨੇ ਪ੍ਰਚਾਰ ਕੀਤਾ ਕਿ ਲੋਕਾਂ ਦੇ ਹਿੱਤਾਂ ਦੇ ਵਾਸਤੇ ਆ, ਕਿਉਂਕਿ ਲੁਧਿਆਣਾ ਦਾ ਬਹੁਤ ਜ਼ਿਆਦਾ ਵੱਡਾ ਹਿੱਸਾ ਜਿਹੜਾ ਹੈਗਾ ਗਾ ਉਹ ਵਿੱਚ ਆਉਣ ਜਾ ਰਿਹਾ ਸੀਗਾ। ਉਸ ਤੋਂ ਬਾਅਦ ਕਿਸਾਨਾਂ ਵੱਲੋਂ, ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਹੁੰਦਾ ਅਤੇ ਜਿਹੜੀ ਉਹ ਨੀਤੀ ਆ ਵਾਪਸ ਲੈ ਲਈ ਜਾਂਦੀ ਹੈ ਅਤੇ ਕਿਹਾ ਜਾਂਦਾ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਤੋਂ ਉੱਪਰ ਦੀ ਅਸੀਂ ਕੋਈ ਨੀਤੀ ਨਹੀਂ ਬਣਾਉਣਾ ਚਾਹੁੰਦੇ। ਕੀ ਡਰ ਗਏ ਜਾਂ ਕੀ ਨੀਤੀ ਸੱਚੀ ਮਾੜੀ ਸੀ?
ਬਹੁਤ ਸਾਰੀਆਂ ਨੀਤੀਆਂ ਫਰੰਟ 'ਤੇ ਹੁੰਦੀਆਂ ਅਤੇ ਬਹੁਤ ਸਾਰੀਆਂ ਅੰਡਰ ਸ਼ੈਡੋ ਹੁੰਦੀਆਂ ਨੇ। ਅੰਡਰ ਸ਼ੈਡੋ ਜਿਹੜਾ ਇਹਨਾਂ ਨੇ ਕੰਮ ਕਰਨਾ ਸੀ, ਉਹ ਕਰ ਚੁੱਕੇ ਆ। ਉਹ ਜਿਹੜੇ ਅਵੇਅਰ ਸਿਟੀਜ਼ਨ ਆ, ਉਹ ਜਾਣਦੇ ਆ। ਇਹ ਇਕੱਲੀ ਲੁਧਿਆਣੇ 'ਚ ਲੈਂਡ ਪੂਲਿੰਗ ਪਾਲਿਸੀ ਨਹੀਂ ਸੀ, ਇਹ ਆਲ ਓਵਰ ਪੰਜਾਬ ਸੀ। ਇਹ ਆਲ ਓਵਰ ਪੰਜਾਬ ਸਿਸਟਮ ਜੋ ਸੀਗਾ, ਇਹ ਹਿੱਤਾਂ ਦੇ ਵਿੱਚ ਆਪੇ ਹੀ ਹੈ। ਕਿਸੇ ਦੇ ਹਿੱਤ 'ਚ ਆਵੇ ਨਾ ਆਵੇ, ਕਾਰਪੋਰੇਟ ਘਰਾਣਿਆਂ ਦੇ ਹਿੱਤਾਂ 'ਚ ਜ਼ਰੂਰ ਆਣੀ ਸੀ। ਮਹਾਰਾਜ, ਪੰਜਾਬ ਕ੍ਰਿਸ਼ੀ ਪ੍ਰਧਾਨ ਪ੍ਰਦੇਸ਼ ਹੈ। ਇਹ ਉਹ ਧਰਤੀ ਹੈ, ਇਹ ਉਹ ਜ਼ਮੀਨ ਆ ਜਿੱਥੇ ਅਨਾਜ ਉਪਜਾਊ ਉਪਜਦਾ ਅਤੇ ਲੋਕਾਂ ਦੇ ਰੁਜ਼ਗਾਰ ਜੁੜੇ ਰਹਿੰਦੇ ਨੇ। ਇੱਥੇ ਇਕੱਲਾ ਕਿਸਾਨ ਨਹੀਂ ਜੁੜਿਆ ਸੀ, ਉਹ ਜਿਹੜੀ ਫਸਲ ਉੱਥੇ ਉੱਗਦੀ ਹੈ ਜ਼ਮੀਨਾਂ ਦੇ ਵਿੱਚ, ਉਹਦੇ ਨਾਲ ਸਾਰਾ ਸਿਸਟਮ, ਇੰਡਸਟਰੀ, ਆਮ ਜਨਤਾ, ਮਿਲਕ ਪ੍ਰੋਡਕਸ਼ਨ, ਹੋਰ ਸਾਰਾ ਸਿਸਟਮ, ਗਰੋਸਰੀ ਇਸ ਧਰਤੀ ਦੇ ਨਾਲ ਜੁੜੀ ਹੈ ਅਤੇ ਸਭ ਦਾ ਨੁਕਸਾਨ ਹੋਣਾ ਸੀ। ਅਤੇ ਫਾਇਦਾ ਕਿਹਦਾ ਹੋਣਾ ਸੀ? ਜਿਹੜੇ ਇਹਨਾਂ ਦੇ ਕਮਾਊ ਪੁੱਤਰ ਨੇ, ਕਾਰਪੋਰੇਟ ਘਰਾਣੇ, ਜਿਹੜੇ ਇਹਨਾਂ ਨੂੰ ਟਾਈਮ ਟਾਈਮ ਫੰਡਿੰਗ ਦਿੰਦੇ ਆ ਅਤੇ ਇਹਨਾਂ ਨੇ ਕੰਮ ਲੈਣਾ। ਅਤੇ ਬਹੁਤ ਸਾਰੇ ਇੱਦਾਂ ਦੇ ਕੰਮ ਆ ਜਿਹੜੇ ਬੈਕਫੁੱਟ 'ਤੇ ਕਰ ਚੁੱਕੇ ਨੇ ਅਤੇ ਉਹਨਾਂ 'ਚ ਕਾਮਯਾਬ ਵੀ ਰਹੇ ਆ। ਉਹ ਮੈਂ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੇਰੀ ਤਾਂ ਕਮਿਊਨਿਟੀ ਵਿਚਾਰੀ ਐਡੀ ਕਮਜ਼ੋਰ ਹੈ। ਉਹਨਾਂ 'ਤੇ ਪ੍ਰੈਸ਼ਰ ਪਾ ਕੇ, ਉਹਨਾਂ ਦੀਆਂ ਜ਼ਰੂਰਤਾਂ ਅੱਗੇ ਰੱਖ ਕੇ ਉਹਨਾਂ ਨੂੰ ਲੰਮੇ ਪਾ ਦਿੱਤਾ ਜਾਂਦਾ ਆ। ਪਿਛਲੇ ਜਿਮਨੀ ਚੋਣ ਦੇ ਵਿੱਚ ਬਹੁਤ ਵੱਡਾ ਐਕਸਰੇ ਮੈਂ ਦੇਖਿਆ, ਜਿਹੜਾ ਐਕਸਰੇ ਉੱਭਰ ਕੇ ਸਾਹਮਣੇ ਆਇਆ। ਅਤੇ ਇਸ ਲਈ ਅਸੀਂ ਗਰੀਬਾਂ ਦੀ, ਲੋੜਵੰਦਾਂ ਦੀ, ਜ਼ਰੂਰਤਮੰਦਾਂ ਦੀ, ਬੇਰੁਜ਼ਗਾਰਾਂ ਦੀ ਲੜਾਈ ਲੜਦੇ ਰਹੇ ਹਾਂ, ਲੜਦੇ ਰਹਿਣਾ ਆ ਅਤੇ ਸੰਘਰਸ਼ ਜਾਰੀ ਰੱਖਣਾ ਆ।
ਮੈਂ ਇੱਕ ਇੱਕ ਤੇ ਹੋਰ ਗੱਲ ਐਡ ਕਰਨੀ ਚਾਹੂੰਗਾ। ਰਾਹੁਲ ਗਾਂਧੀ ਜਿਹੜੇ ਬ ਆਪੋਜੀਸ਼ਨ ਦੇ ਨੇਤਾ ਨੇ, ਐਲ ਓ ਪੀ ਨੇ ਸੰਸਦ ਦੇ, ਅਤੇ ਉਹਨਾਂ ਦੇ ਵੱਲੋਂ ਇੱਕ ਬੜਾ ਵੱਡਾ ਪ੍ਰੈਸ ਕਾਨਫਰੰਸ ਕੀਤੀ, ਕੋਈ ਬੜਾ ਵੱਡਾ ਘੁਟਾਲਾ ਜਿਹੜਾ ਸਾਹਮਣੇ ਲਿਆਂਦਾ ਗਿਆ। ਉਹਨਾਂ ਦੇ ਵੱਲੋਂ ਪ੍ਰੂਫ ਪੇਸ਼ ਕੀਤੇ ਗਏ ਕਿ ਇੱਕ ਵੋਟਰ ਚਾਰ ਚਾਰ ਥਾਵੇਂ ਰਜਿਸਟਰ ਆ, ਇੱਕ ਘਰ ਦੇ ਵਿੱਚ ਨੱਬੇ ਨੱਬੇ ਲੋਕ ਰਹਿੰਦੇ ਨੇ ਇੱਕ ਕਮਰੇ ਦੇ ਵਿੱਚ। ਅਤੇ ਉਸ ਤੋਂ ਬਾਅਦ ਜੇ ਮ ਉਹਨਾਂ ਦੇ ਮਾਂ ਪਿਓ ਦੀ ਗੱਲ ਕਰੀਏ ਤਾਂ ਮਾਂ ਦਾ ਪਿਓ ਦਾ ਨਾਂ A B C D H D Z Z Y, ਇਸ ਤਰ੍ਹਾਂ ਦੇ ਨਾਂ ਉਹਨਾਂ ਦੇ ਸਾਹਮਣੇ ਆਏ। ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਪਾਲਤੂ ਪੁੱਤਰ ਬਣ ਚੁੱਕਿਆ, ਕਿ ਆ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਉਹ ਗੋਦੀ ਜਾ ਕੇ ਬਹਿ ਗਿਆ, ਗੋਦੀ ਮੀਡੀਆ ਵਾਂਗੂ?
ਰਿਆਸਤਾਂ ਖਤਮ ਹੋਈਆਂ ਸੀ ਤਾਂ ਕਿ ਲੋਕਤੰਤਰ ਆਏ। ਲੋਕਤੰਤਰ ਇਸ ਲਈ ਨਹੀਂ ਆਇਆ ਸੀ ਵੀ ਪਰਿਵਾਰਵਾਦ ਰਹੇ। ਅੱਜ ਕਿਉਂ ਕਾਂਗਰਸ ਪਾਰਟੀ ਖੇਰੂ ਖੇਰੂ ਹੋ ਗਈ ਹੈ, ਇਹ ਝਾਤ ਮਾਰਨ ਦੀ ਜ਼ਰੂਰਤ ਹੈ। ਇਹ ਨਹੀਂ ਜ਼ਰੂਰੀ ਕਿ ਜਿਹੜਾ ਇੱਕ ਵਾਰੀ ਐਮ ਐਲ ਏ ਮੰਤਰੀ ਬਣ ਗਿਆ, ਉਹਨੇ ਵੀ ਦੁਬਾਰਾ ਬਣਨਾ ਹੈ। ਬਹੁਤ ਮਾਵਾਂ ਦੇ ਲਾਲ, ਬਹੁਤ ਸਮਾਜਾਂ ਦੇ ਬੱਚੇ ਨੇ ਹੋਣਹਾਰ, ਜਿਹੜੇ ਚਾਹੁੰਦੇ ਨੇ ਕਿ ਸਾਨੂੰ ਵੀ ਵਿਧਾਨ ਸਭਾ 'ਚ ਆਪਣੀ ਕਮਿਊਨਿਟੀ ਦੀ, ਆਪਣੇ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲੇ, ਪਰ ਉਹ ਨਹੀਂ ਮਿਲਦਾ। ਅੱਜ ਇਹ ਰੌਲਾ ਪਾਉਂਦੇ ਪਾਉਣ, ਜਿੰਨਾ ਮਰਜ਼ੀ ਪਾਉਣ। ਕਈ ਵਾਰੀ ਨਾ ਇੱਕ ਕਹਾਣੀ ਹੁੰਦੀ ਹੈ ਕਹਿੰਦੇ ਵੀ ਇੱਕ ਬੰਦਾ ਸੀ, ਉਹ ਕਹਿੰਦਾ ਜੀ ਆਹ ਆ ਗਿਆ ਭੇੜੀਆ, ਆ ਗਿਆ ਭੇੜੀਆ ਆ ਗਿਆ, ਤੇ ਜਦੋਂ ਸੱਚੀ ਭੇੜੀਆ ਆ ਗਿਆ ਕਿਸੇ ਨੇ ਨਹੀਂ ਸੁਣੀ। ਅੱਜ ਜਿੰਨੇ ਮਰਜ਼ੀ ਲੈ ਕੇ ਨਗਾਰੇ ਬੋਲੀ ਜਾਣ, ਅੱਜ ਕੀ ਫਾਇਦਾ? ਇਸੇ ਕਾਂਗਰਸ ਨੂੰ ਲੋਕ ਆਪਣਾ ਪਰਿਵਾਰ ਮੰਨਦੇ ਸੀ, ਇਸੇ ਕਾਂਗਰਸ ਲਈ ਮਰ ਮਿਟਣ ਲਈ ਤਿਆਰ ਹੋ ਜਾਂਦੇ ਸੀ, ਤੇ ਅੱਜ ਉਹੀ ਕਾਂਗਰਸ ਕਾਟੋ ਕਲੇਸ਼ 'ਚ ਪਈ ਹੋਈ ਹੈ। ਅੱਠ ਅੱਠ ਕਿੱਥੇ ਅਨੁਸ਼ਾਸਨ, ਅੱਠ ਅੱਠ ਦਸ ਦਸ ਬੰਦੇ ਸੀਐਮ ਦੀ ਦਾਅਵੇਦਾਰੀ ਕਰਦੇ ਆ। ਇਹਨਾਂ ਦੀ ਹਾਰ ਦਾ ਕਾਰਨ ਹਰਿਆਣੇ ਦੇ ਵਿੱਚ ਕੀ ਬਣਿਆ? ਧੜੇਬਾਜ਼ੀ। ਲੀਡਰ ਅੱਛੇ ਨੇ, ਪੜ੍ਹੇ ਲਿਖੇ ਨੇ, ਪਰ ਉਹ ਲੀਡਰ ਨੂੰ ਬਹੁਤ ਗੱਲਾਂ ਪ੍ਰੈਕਟੀਕਲੀ ਕਰਨੀਆਂ ਪੈਣੀਆਂ। ਪਹਿਲੇ ਟਾਈਮ ਦੇ ਵਿੱਚ ਰਾਜੇ ਹੁੰਦੇ ਸੀ, ਉਹ ਰਾਜੇ ਆਪਣੇ ਨਾਲ ਵੱਡੀ security, Z security, Y security ਲੈ ਕੇ ਨਹੀਂ ਤੁਰਦੇ ਸੀ। ਉਹਨਾਂ ਨੇ ਜਦੋਂ ਜਨਤਾ ਦਾ ਦਰਦ ਦੇਖਣਾ ਹੁੰਦਾ ਸੀ ਨਾ, ਉਹ ਭੇਸ਼ ਬਦਲ ਕੇ ਜਨਤਾ ਦੇ ਵਿੱਚ ਹੀ ਜਾ ਵੜਦੇ ਸੀ ਵੀ ਯਾਰ ਚੱਲ ਕੇ ਦੇਖੀਏ ਤਾਂ ਸਹੀ ਕਿੱਦਾਂ ਚੱਲ ਰਿਹਾ ਮੇਰਾ ਦੇਸ਼, ਕਿੱਦਾਂ ਮੇਰਾ ਪ੍ਰਾਂਤ। ਉੱਥੇ ਖੜ੍ਹ ਕੇ ਕੀ ਹੋਣਾ ਹੈ, ਕੀ ਰੌਲਾ ਪਾ ਲੈਣਗੇ ਇਹ ਵੀ ਵੋਟਾਂ। ਉਹਨਾਂ ਨੇ ਸਰਮਾਇਆ ਹੀ ਇੰਨਾ ਇਕੱਠਾ ਕਰ ਲਿਆ ਬੀਜੇਪੀ ਨੇ। ਅੱਜ ਰਵਨੀਤ ਬਿੱਟੂ ਸਿੱਧਾ ਮੰਚਾਂ ਤੋਂ ਚੜ੍ਹ ਕੇ ਕਹਿ ਰਿਹਾ ਜੀ ਅਸੀਂ ਇੱਕ ਧਰਮ ਨੂੰ ਨੀਵਾਂ ਕਰਨ ਦੇ ਲਈ, ਖਤਮ ਕਰਨ ਦੇ ਲਈ ਆਰਐਸਐਸ ਪੈਸਾ ਲਾਏਗੀ। ਠੀਕ, ਇਹ ਓਪਨ ਬਿਆਨ ਹੈ, ਬੀਜੇਪੀ ਦੇ ਲੀਡਰ ਦਾ ਬਿਆਨ ਹੈ, ਆਰਐਸਐਸ ਉਹਦੀ ਬੈਕ ਫੁੱਟ ਤੇ ਹੈ, ਉਹਦਾ ਬਿਆਨ ਆ ਵੀ ਪੈਸਾ ਖਤਮ ਕਰਨ ਦੇ ਲਈ ਲਾ ਦਾਂਗੇ ਪਰ ਸੱਤਾ ਦੇ ਵਿੱਚ ਅਸੀਂ ਰਹਿਣਾ ਹੈ। ਹੁਣ ਉਹਨਾਂ ਕੋਲ ਐਡਾ ਸਰਮਾਇਆ ਹੋ ਗਿਆ ਭਾਰਤ ਦੇ ਵਿੱਚ ਕਿ ਕਾਂਗਰਸ ਉਹਦਾ ਮੁਕਾਬਲਾ ਕਰ ਲੇਗੀ? ਚਲੋ ਮੈਂ ਕਹਿੰਦਾ ਈਵੀਐਮ ਬੰਦ ਹੋ ਗਈ, ਇਹਨਾਂ ਨੇ ਰੌਲਾ ਪਾਇਆ, ਘਪਲਾ ਹੋ ਗਿਆ, ਈਵੀਐਮ ਬੰਦ ਹੋ ਗਈ, ਪਰ ਉਹਨਾਂ ਨੇ ਐਡਾ ਕਾਰਡ ਖੇਡਤਾ ਆ, ਉਹ ਨਹੀਂ ਕੁਛ ਸਟੇਟਾਂ ਵੋਟ ਪਾਉਣਗੀਆਂ ਨਾ ਪਾਉਣ, ਪਰ ਉਹਨਾਂ ਨੇ ਬਾਕੀ ਵੋਟਾਂ ਬਟੋਰ ਲੈਣੀਆਂ ਨੇ। ਅੱਜ ਜੇ ਗੱਲ ਕਰੀਏ ਅਸੀਂ ਮਨੀਪੁਰ ਦੀ, ਭਾਜੀ ਕੀ ਗੱਲ, ਜਾਨ ਦੇਣ ਤੋਂ ਸਭ ਨੂੰ ਡਰ ਲੱਗਦਾ, ਸੱਟ ਲੱਗਣ ਤੋਂ ਸਭ ਨੂੰ ਡਰ ਲੱਗਦਾ। ਮਹਾਰਾਜ ਮਨੀਪੁਰ ਦੇ ਵਿੱਚ ਇਹਨਾਂ ਦੇ ਵੋਟਰ ਸੀ, ਇਹਨਾਂ ਦੇ ਭੈਣ ਭਰਾ ਸੀ, ਇਹਨਾਂ ਦੇ ਮੰਤਰੀ ਸੀ, ਛੱ ਆਹ ਛੱਤੀਸਗੜ੍ਹ ਦੇ ਵਿੱਚ ਇਹਨਾਂ ਦਾ ਸੀਐਮ ਸੀ, ਠੀਕ, ਸਾਰਾ ਕੁਛ ਇਹਨਾਂ ਦਾ ਸੀ ਫਾਰਮਰ। ਪਰ ਜਦੋਂ ਉੱਥੇ ਭੀੜ ਪਈ, ਕਾਂਗਰਸ ਉੱਥੇ ਕਿਉਂ ਨਹੀਂ ਗਈ? ਅੱਜ ਐਡੀ ਵੱਡੀ ਗੱਲ ਰਵਨੀਤ ਬਿੱਟੂ ਕਹਿ ਗਿਆ। ਮੈਂ ਪਿੱਛੇ ਕੇਰਲਾ ਦੇ ਸਾਡੇ ਲੀਡਰ ਨੇ ਇੱਥੇ ਲੁਧਿਆਣੇ ਦੇ ਵਿੱਚ, ਉਹ ਕਹਿੰਦੇ ਕ੍ਰਿਸਚਨ ਮੀਨ ਕਾਂਗਰਸ, ਯਾਨੀ ਕੇਰਲਾ ਮੀਨਸ ਕਾਂਗਰਸ, ਉਹਦਾ ਕਹਿਣਾ ਇਹ। ਅੱਜ ਉਸ ਗੱਲ ਦਾ ਮੈਂ ਜਵਾਬ ਪੁੱਛਦਾ ਓਏ, ਕ੍ਰਿਸਚਨ ਮੀਨ ਅਗਰ ਕਾਂਗਰਸ ਹੈ ਤਾਂ ਅੱਜ ਬਿੱਟੂ ਨੇ ਗੱਲ ਕੀਤੀ ਹੈ ਤਾਂ ਕਿੱਥੇ ਨੇ ਤੁਹਾਡੇ ਲੀਡਰ ਵੱਡੇ ਕਾਂਗਰਸ ਵਾਲੇ, ਕਿਉਂ ਨਹੀਂ ਬੋਲ ਰਹੇ ਤੁਹਾਡੀ ਖਾਤਰ? ਮੈਂ ਸਿੱਧਾ ਨਾਂ ਲੈ ਕੇ ਕਹਿੰਦਾ, ਸੁਨੀਲ ਐਲੈਕਸ ਪੀ, ਤੁਹਾਡੀ ਪੋਸਟ ਮੇਰੇ ਉਹਦੇ ਤੇ ਪਈ ਸੀ, Christian means Congress, Kerala means Congress, ਤੇ ਅੱਜ ਕਿੱਥੇ ਆ? ਜਦੋਂ ਰਵਨੀਤ ਬਿੱਟੂ ਕਹਿ ਰਿਹਾ ਆ ਵੀ ਪੈਸੇ ਆਰਐਸਐਸ ਲਾ ਕੇ ਇਹਨਾਂ ਦੀ ਐਸੇ ਤੈਸੀ ਦੇਗੀ, ਕੀ ਜਿਹੜੇ ਸਾਡੇ ਵਰਗੇ ਪੁਰਾਣੇ ਸਿੱਖਾਂ ਪਰਿਵਾਰਾਂ ਚੋਂ ਆਏ ਨੇ ਉਹਨਾਂ ਨੂੰ ਵੀ ਉਹ ਵਾਪਸ ਲੈ ਕੇ ਜਾਣਗੇ? ਓਏ ਅਸੀਂ ਨਹੀਂ ਜਾਂਦੇ। ਪਰ ਅੱਜ ਕਾਂਗਰਸ ਨੂੰ ਜੇ ਤੁਸੀਂ ਇਦਾਂ ਕਹਿ ਰਹੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਭਾਜੀ ਅੱਜ ਅਸੀਂ ਰੌਲਾ ਪਾਈ ਜਾਂਦੇ ਹਾਂ, ਘਪਲਾ ਹੋ ਗਿਆ, ਵੋਟਾਂ ਐ ਹੋ ਗਈਆਂ, ਫਲਾਨਾ ਹੋ ਗਿਆ। ਨਾ, ਜਦੋਂ ਉਹ ਵੋਟਰਾਂ ਨੂੰ ਤੁਹਾਡੀ ਲੋੜ ਪੈਂਦੀ, ਉਦੋਂ ਤੁਸੀਂ ਕਿੱਥੇ ਹੁੰਦੇ ਹੋ? ਅੱਜ ਜਿਹਨੇ ਉਹਨਾਂ ਨੂੰ ਸ਼ੈਲਟਰ ਦੇਣਾ ਆ, ਉਹਨਾਂ ਨੇ ਉਹਨਾਂ ਦੇ ਨਾਲ ਚੱਲਣਾ ਆ। ਇਸ ਲਈ ਕਾਂਗਰਸ ਦੇ ਰੌਲਾ ਪਾਉਣ ਦੇ ਨਾਲ ਅਸਰ ਨਹੀਂ ਹੋਣਾ। ਅੱਜ ਜੇ ਵੈਲਟ ਤੇ ਵੀ ਵੋਟ ਪਵਾ ਲੈਣਗੇ ਤੇ ਉਹ ਵੈਲਟ ਵਾਲੀ ਵੋਟ ਵੀ ਕਿਤੇ ਨਾ ਕਿਤੇ ਬੀਜੇਪੀ ਨੂੰ ਪੈਣੀ ਹੈ, ਕਿਉਂਕਿ ਅੱਜ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਅੱਜ ਹਰ ਇੱਕ ਇਨਸਾਨ, ਕਿਹੜੀ ਗੱਲ ਤੇ ਲੜਾਈ ਹੁੰਦੀ ਆਈ, ਕਿਹੜੀ ਗੱਲ ਤੇ ਲੜਾਈ ਹੁੰਦੀ ਆਈ, ਕਿਹੜੀ ਗੱਲ ਤੇ ਝਗੜੇ ਹੁੰਦੇ ਆਏ, ਕਿਹੜੀ ਗੱਲ ਤੇ ਡੈਮੋਕ੍ਰੇਸੀ ਆਈ? ਰੋਟੀ, ਕੱਪੜਾ ਤੇ ਮਕਾਨ। ਮਹਿੰਗਾਈ ਖਤਮ ਕੀਤੀ ਜਾਏ, ਬੇਰੁਜ਼ਗਾਰੀ ਖਤਮ ਕੀਤੀ ਜਾਏ, ਗਰੀਬਾਂ ਦੀ ਗਰੀਬੀ ਹਟਾਈ ਜਾਏ। ਕੀ ਉਹ ਅੱਜ ਤਾਈਂ ਹਟਾਈ ਗਈ? ਉਹ ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਉਦੋਂ ਜ਼ਰੂਰ ਹਟਾਈ ਜਾਂਦੀ ਹੈ। ਤੇ ਜਦੋਂ ਹੁਣ ਵੀ ਪਾਰਲੀਮੈਂਟ ਦੇ ਇਲੈਕਸ਼ਨ ਆਉਣਗੇ, ਬੀਜੇਪੀ, ਆਰਐਸਐਸ ਰਲ ਕੇ ਉਹਨਾਂ ਦੀ ਦੁੱਖ ਤਕਲੀਫ ਵੰਡਣਗੇ ਤੇ ਉਹ ਫੇਰ ਇਹ ਕਹਿਣਗੇ ਵੀ ਯਾਰ ਅਸੀਂ ਗਲਤ ਸੀ। ਅੱਜ ਉਹ ਉਸ ਪੀਕ ਤੇ ਪਹੁੰਚ ਚੁੱਕੇ ਨੇ ਜਿੱਥੋਂ ਉਹਨਾਂ ਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ। ਅੱਜ ਅਸੀਂ ਰੌਲਾ ਹੀ ਪਾ ਸਕਦੇ ਹਾਂ। ਕਿੰਨੇ ਹੀ ਇਹਨਾਂ ਦੇ ਕਾਂਗਰਸੀ ਛੱਡ ਛੱਡ ਕੇ ਬੀਜੇਪੀ 'ਚ ਚੱਲ ਗਏ। ਅੱਜ ਆਪਾਂ ਗੱਲ ਕਰਦੇ ਸੀ ਰਵਨੀਤ ਬਿੱਟੂ ਦੀ, ਅੱਜ ਗੱਲਾਂ ਚੱਲਦੀਆਂ ਪਈਆਂ, ਉਹ ਵੀ ਛੱਡ ਕੇ ਚੱਲ ਗਿਆ। ਇੱਕ ਟਾਈਮ ਸੀ ਜਦੋਂ ਉਹਨਾਂ ਨੇ ਦਹਾਕੇ ਦੇ ਵਿੱਚ ਦਰਬਾਰ ਸਾਹਿਬ ਤੱਕ ਅਟੈਕ ਕਰਾਤਾ, ਉਦੋਂ ਉਹਨਾਂ ਦੇ ਦਾਦਾ ਜੀ ਸੀ, ਉਹਨਾਂ ਨੇ ਅਟੈਕ ਕਰਾਇਆ। ਅੱਜ ਅਸੀਂ ਫੇਰ ਉਸੇ ਪਾੜੇ ਦੇ ਵਿੱਚ ਹਾਂ। ਇਸ ਲਈ ਸਾਡੇ ਸਿੱਖਾਂ ਭਰਾਵਾਂ ਨੂੰ, ਸਾਡੇ ਪੰਜਾਬ ਦੇ ਵੋਟਰਾਂ ਨੂੰ ਦੇਸ਼ ਭਗਤੀ, ਦੇਸ਼ ਪ੍ਰੇਮ ਆਪਣੇ ਦਿਲ ਦੇ ਵਿੱਚ ਜਗਾਉਣਾ ਪੈਣਾ ਆ ਤੇ ਪੰਜਾਬ ਨੂੰ ਬਚਾਉਣਾ ਪੈਣਾ ਆ। ਇੱਦਾਂ ਦੇ ਵੀਹ ਆਏ ਤੇ ਵੀਹ ਗਏ, ਸਿਸੋਦੀਆ ਸਾਹਿਬ ਵਰਗੇ ਵੀਹ ਆਏ ਤੇ ਵੀਹ ਗਏ। ਉਹ ਪੰਜਾਬ ਨੂੰ ਤਾਂ ਅਬਦਾਲੀ ਵਰਗੇ ਨਹੀਂ ਘੇਰ ਸਕੇ, ਤਗੜੇ ਅਲੈਗਜ਼ੈਂਡਰ ਨਹੀਂ ਘੇਰ ਸਕਿਆ, ਜਿਹਨੂੰ ਸਿਕੰਦਰ ਦਾ ਗ੍ਰੇਟ ਕਹਿੰਦੇ ਆ। ਇਹ ਕਿਹੜੇ ਬਾਗ ਦੀ ਮੂਲੀ ਹੈ? ਇਸ ਲਈ ਇਹ ਨਾ ਹੋਵੇ ਵੀ ਸਾਡਾ ਸਰਕਾਰ ਤੋਂ, ਸਾਡੀ ਐਡਮਿਨਿਸਟ੍ਰੇਸ਼ਨ ਤੋਂ, ਸਾਡੀ ਪੁਲਿਸ ਤੋਂ, ਸਾਡੀ ਇੰਟੈਲੀਜੈਂਸ ਤੋਂ ਵਿਸ਼ਵਾਸ ਉੱਠ ਖੜਾ ਹੋਵੇ ਤੇ ਸਾਨੂੰ ਆਪ ਖੜੇ ਹੋ ਕੇ ਬਾਹਰ ਆਉਣਾ ਪਵੇ, ਸੰਘਰਸ਼ ਕਰਨਾ ਪਵੇ ਵੀ ਸਾਡਾ ਪੰਜਾਬ, ਸਾਡਾ ਪੰਜਾਬ, ਅਸੀਂ ਪੰਜਾਬ ਦੇ, ਅਸੀਂ ਪੰਜਾਬੀ।
ਕੀ ਲੱਗਦਾ ਇਹ ਬਿਆਨ ਬੈਕਫਾਇਰ ਮਾਰੂਗਾ?
ਮੇਰਾ ਉਹਨਾਂ ਦਾ ਬੈਕਫਾਇਰ ਤੁਸੀਂ ਦੇਖੋ ਤਾਂ ਸਹੀ।
ਉਹਨਾਂ ਦਾ ਬਿਆਨ।
ਆ ਦੋ ਹਜ਼ਾਰ ਸਤਾਈ ਵੀ ਆ ਗਿਆ, ਸਾਲ ਰਹਿ ਗਿਆ, ਸਾਲ ਸਾਲ ਬਾਅਦ ਇਹਨਾਂ ਦੀ ਕਿਸੇ ਨੇ ਪੁੱਛਣੀ ਨਹੀਂ। ਅੱਜ ਇਹਨਾਂ ਨੂੰ ਕਿਉਂ ਜ਼ਰੂਰਤ ਪਈ ਦਿੱਲੀਓਂ ਤੜੀ ਪਾਰ ਹੋਏ? ਅੱਜ ਦਿੱਲੀਓਂ ਤੜੀ ਪਾਰ ਹੋ ਗਏ ਤਾਂ ਸ਼ੈਲਟਰ ਲੈਣ ਦੇ ਲਈ ਪੰਜਾਬ 'ਚ ਆ ਬੈਠੇ ਆ। ਤੇ ਮੈਂ ਹੈਰਾਨ ਆ ਇਹਨਾਂ ਤੇ, ਪੰਜਾਬ ਵਾਲਿਆਂ ਤੇ, ਵੀ ਕਦ ਤੱਕ ਤੁਸੀਂ ਇਹ ਗੁਲਾਮੀਆਂ ਕਰਨੀਆਂ, ਐਡੀਆਂ ਐਡੀਆਂ ਗੱਲਾਂ ਕਰਕੇ ਯਾਰ ਲੋਕਾਂ ਦੀਆਂ ਇਮੋਸ਼ਨਸ। ਕੀ ਤੁਸੀਂ ਚਾਹੁੰਦੇ ਹੋ ਨਵੇਂ ਭਗਤ ਸਿੰਘ ਜੰਮਣ? ਕੀ ਤੁਸੀਂ ਚਾਹੁੰਦੇ ਹੋ ਨਵੇਂ ਊਧਮ ਸਿੰਘ ਜੰਮਣ? ਕੀ ਤੁਸੀਂ ਚਾਹੁੰਦੇ ਹੋ ਰਾਜਗੁਰੂ ਸੁਖਦੇਵ ਜੰਮੇ? ਇਹਦਾ ਮਤਲਬ ਕਿਤੇ ਨਾ ਕਿਤੇ ਇਹਨਾਂ ਦੀਆਂ ਗੁਲਾਮੀਆਂ ਕਰਨ ਵਾਲੇ ਚਾਹੁੰਦੇ ਨੇ ਕਿ ਨਵੇਂ ਉੱਠ ਕੇ ਆਉਣ, ਤਾਂ ਕਿ ਸਾਡੇ ਜਿਹੜੇ ਅਮਰ ਸ਼ਹੀਦ ਉਹਨਾਂ ਦੀ ਧਾਰਨਾ ਆਪਣੇ ਅੰਦਰ ਅਪਣਾ ਕੇ ਲੈ ਕੇ ਆਉਣ। ਚਾਹੇ ਉਹ ਸਾਡੇ ਭਗਤ ਸਿੰਘ ਜੀ ਸੀਗੇ, ਸਾਡੇ ਉਹ ਊਧਮ ਸਿੰਘ ਜੀ ਸੀਗੇ, ਚਾਹੇ ਉਹ ਕਰਤਾਰ ਸਿੰਘ ਸਰਾਭਾ ਸੀ, ਕਿੰਨੇ ਗਿਣਾ ਦੇਵਾਂ, ਕਿਹੜੀ ਕਿਹੜੀ ਕਮਿਊਨਿਟੀ ਤੋਂ, ਹਰ ਕਮਿਊਨਿਟੀ ਨੇ ਸ਼ਹਾਦਤ ਦਿੱਤੀ ਹੈ। ਇਹ ਦਾਨ ਦੇ ਵਿੱਚ ਲਈ ਆਜ਼ਾਦੀ ਦੇ ਲਈ, ਇਹ ਦਾਨ ਦੇ ਵਿੱਚ ਮਿਲੀ ਆਜ਼ਾਦੀ ਹੈ, ਭੀਖ ਦੇ ਵਿੱਚ ਮਿਲੀ ਆਜ਼ਾਦੀ ਹੈ। ਜੇ ਆਜ਼ਾਦੀ ਲੈਣ ਦੇ ਲਈ ਸੰਘਰਸ਼ ਕਰਨਾ ਪੈਂਦਾ ਤਾਂ ਇੱਦਾਂ ਦੀਆਂ ਓਛੇ ਬਿਆਨਬਾਜ਼ੀਆਂ ਪੰਜਾਬ ਦੀ ਧਰਤੀ ਦੇ ਉੱਤੇ ਨਹੀਂ ਹੁੰਦੀਆਂ। ਅੱਜ ਪੰਜਾਬ ਦੀ ਇਹ ਉਹ ਧਰਤੀ ਹੈ ਜਿਹਨੇ ਖੂਨ ਬਹਾਇਆ ਇਹਨਾਂ ਦੀ ਰਾਖੀ ਕਰਨ ਦੇ ਲਈ। ਅੱਜ ਸਾਡੇ ਲੀਡਰ ਕਠਪੁਤਲੀ ਬਣ ਕੇ ਰਹਿ ਗਏ ਨੇ ਤੇ ਤਾੜੀ ਤਾਂ ਮਜਬੂਰੀ 'ਚ ਮਾਰ ਹੀ ਨਹੀਂ ਸਕਦੇ, ਨਾ ਨਾਅਰਾ ਮਾਰ ਸਕਦੇ। ਨਹੀਂ ਤਾਂ ਉੱਠ ਕੇ ਉੱਥੇ ਸਾਡੇ ਵਰਗਾ ਹੋਵੇ ਤੇ ਦੱਸੇ ਕਿੰਨੇ ਵੀਹਾਂ ਸੌ ਹੁੰਦਾ ਆ, ਕਿੱਦਾਂ ਤੂੰ ਪੰਜਾਬ ਦੀ ਧਰਤੀ ਤੇ ਆ ਕੇ ਕਹਿਣਾ ਵੀ ਭਰਾਵਾਂ ਨੂੰ ਭਰਾਵਾਂ ਨਾਲ ਲੜਾ ਦਾਂਗੇ। ਇਹ ਤੁਹਾਡੀਆਂ ਮਨਸੂਬੇ, ਚਾਹੇ ਬੀਜੇਪੀ ਚਾਹੇ ਆਮ ਆਦਮੀ, ਇਹ ਪੂਰੇ ਨਹੀਂ ਹੋਣੇ। ਹਮੇਸ਼ਾ ਪੰਜਾਬ ਦੇ ਲੋਕ ਪਿਆਰ ਨਾਲ ਰਹੇ ਆ ਤੇ ਪਿਆਰ 'ਚ ਹੀ ਰਹਿਣੇ ਆ।
ਬਹੁਤ ਬਹੁਤ ਧੰਨਵਾਦ।
Thank you Kulwant ਜੀ.
ਬਹੁਤ ਬਹੁਤ ਧੰਨਵਾਦ ਜੀ।